ਹੈਲੋ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸ਼ੁਰੂਆਤ ਕਰਦੇ ਹਾਂ ਅੱਜ ਆਪਾਂ ਇੱਕ ਨਿਊ ਵਲੌਗ ਤੋਂ। ਅੱਜ ਘਰੇ ਆ ਰਹੇ ਨੇ ਸਿਸਟਰ ਤੇ ਨਾਲ ਉਹਨਾਂ ਦੇ ਮੰਮੀ, ਸਾਸੂ ਮੰਮੀ, ਸੱਸ ਮੰਮੀ ਆ ਰਹੇ ਨੇਗੇ ਤੀਆਂ ਦਾ ਸੰਧਾਰਾ ਲੈ ਕੇ। ਫੋਨ ਆਇਆ ਸੀ ਹੁਣੀ ਹੁਣੀ ਕਿ ਆਪਾਂ ਆ ਰਹੇ ਆਂਗੇ। ਤਾਂ ਮਿਸਟਰ ਤੇ ਬੀਬੀ ਚੱਲੇ ਨੇ ਬਿਸਕੁਟ ਕਰਾਉਣ ਲਈ ਕਿ ਬਿਸਕੁਟ ਬਣਵਾ ਲਈਏ ਆਪਾਂ। ਬਾਲਟੀ 'ਚ ਸਮਾਨ ਆਪਾਂ ਪਾਤਾ, ਆਟਾ ਵੀ ਪਾਤਾ ਤੇ ਚੀਨੀ ਵੀ ਪਾਤੀ ਆ। ਘਿਓ ਤੇ ਦੁੱਧ ਉਹਨਾਂ ਨੇ ਦੁਕਾਨ ਤੋਂ ਲੈ ਲੈਣਾ ਆ ਤੇ ਬਿਸਕੁਟ ਬਣਵਾ ਲਿਆਣੇ ਆ।
ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਅਸੀਂ ਚੱਲੇ ਆਂ ਬਾਜ਼ਾਰ ਹੁਣ। ਇਹ ਮੈਡਮ ਕਹਿੰਦੀ ਮੈਨੂੰ ਬਾਜ਼ਾਰ ਲੈ ਕੇ ਚੱਲੋ।
ਬਾਜ਼ਾਰ 'ਚ ਆਪਾਂ ਸ਼ਾਪਿੰਗ ਕਰਕੇ ਆਵਾਂਗੇ।
ਸੂਟ ਸਾਟ ਲਿਆਉਣਾ ਉੱਥੋਂ ਪਤਾ ਸਮਾਨ ਸਮੂਨ ਲਿਆਉਣਾ ਇਹਨਾਂ ਨੇ ਕੁਛ। ਹੁਣ ਚੱਲਦੇ ਆਂ ਬਾਜ਼ਾਰ, ਧੁੱਪ ਬਹੁਤ ਆ ਬਾਹਰ, ਮੋਟਰਸਾਈਕਲ ਤੇ ਚੱਲਦੇ ਆਂ। ਚੱਲੀਏ ਫਿਰ।
ਮੈਨੂੰ ਦਵਾਓਗੇ ਇੱਕ ਸੂਟ?
ਹਾਂ, ਦਵਾ ਦੂੰਗਾ।
ਦੁਕਾਨ ਤੇ ਆ ਕੇ
100-150 ਵਾਲਾ ਸੂਟ ਦਵਾ ਦੂੰਗਾ, ਕੋਈ ਗੱਲ ਨਹੀਂ।
100-150 ਅਗਲੇ ਨੇ ਦੁਕਾਨ 'ਚ ਵੀ ਨਹੀਂ ਵੜਨ ਦੇਣਾ ਆਪਾਂ ਨੂੰ।
ਨਾ, ਲੈ ਦੂੰਗਾ ਮੈਂ ਕੋਈ ਇੱਕ ਥਾਨ ਚ ਪਾੜ ਕੇ ਦੇ ਦੋ ਇੱਕ ਚੁੰਨੀ ਵਾਲਾ ਸੂਟ।
ਲੋ ਜੀ, ਚੱਲੇ ਆਪਾਂ ਹੁਣ ਬਾਜ਼ਾਰ, ਤਿੰਨੇ ਜਣੇ ਮੋਟਰਸਾਈਕਲ ਤੇ ਲੱਦ ਕੇ। ਆ ਗਏ ਆਪਾਂ ਕੱਪੜੇ ਵਾਲੀ ਸ਼ਾਪ ਤੇ, ਦੇਖ ਰਹੇ ਸੀ ਹੁਣ ਆਪਾਂ ਸੂਟ। ਦੇਖ ਰਹੇ ਹਾਂ ਹੁਣ ਆਪਾਂ ਸੂਟ।
ਕਿਹੜੇ ਜਿਹੇ ਲੈਣਾ?
ਦੇਖ ਲਓ ਜਿਹੜਾ ਤੁਹਾਨੂੰ ਪਸੰਦ ਆਂਦਾ।
ਹੁਣ ਹੋਰ ਦੁਕਾਨ ਤੇ ਆਏ ਆ, ਦੇਖੋ, ਦੇਖ ਰਹੇ ਨੇ ਸੂਟ।
ਰੰਗ ਦੇਖ ਲਓ, ਰੰਗ।
ਉਧਰੋਂ ਪਸੰਦ ਨਹੀਂ ਆਏ। ਮੈਂ ਕਿਹਾ ਉਧਰੋਂ ਪਸੰਦ ਨਹੀਂ ਆਏ।
ਉੱਥੋਂ ਪਸੰਦ ਨਹੀਂ ਆਏ, ਇੱਧਰ ਆਏ ਆ ਹੁਣ ਹੋਰ ਦੁਕਾਨ ਤੇ।
ਕੋਟਨ ਦੇ ਵਿੱਚ ਆ, ਕੋਈ ਲੋਨ ਲਾਉਣ ਦੀ ਲੋੜ ਨਹੀਂ।
ਸੂਟ ਬਹੁਤ ਨੇ ਬਈ ਇੱਥੇ।
ਲੋ ਜੀ, ਸੂਟ ਆਪਾਂ ਲੈ ਆਏ ਸੀਗੇ। ਇਹ ਦੋ ਮਾਸੀ ਜੀ ਦੇ ਸੂਟ ਨੇ ਤੇ ਦੋ ਸਿਸਟਰ ਦੇ ਸੂਟ ਆ। ਬਾਕੀ ਇਹਨਾਂ ਨੂੰ ਸ਼ਾਮ ਨੂੰ ਜੋੜ ਦੇਵਾਂਗੇ ਆਪਾਂ ਨਾਲ ਪੈਂਟ ਸ਼ਰਟ ਲਾ ਕੇ।
ਜੂਸ ਕੱਢਣ ਲੱਗੇ ਆ ਕਿ ਜਲੂਸ? ਜੂਸ, ਜੂਸ। ਮਸੰਮੀਆਂ ਜੂਸ ਕੱਢਣ ਲੱਗਿਆ ਜੀ। ਇਹ ਕਹਿੰਦੇ ਜਸ ਮਸੰਮੀਆਂ ਜੂਸ ਪੀਣਾ, ਮੈਂ ਕਿਹਾ ਚੱਲ।
ਗਰਮੀ ਬਹੁਤ ਹੋਈ ਪਈ ਆ।
ਤਰਸ ਕਰ ਲੈਂਦੇ ਆ, ਪਿਆ ਦਿੰਦੇ ਆ ਬੱਚਿਆਂ ਨੂੰ।
ਉੱਪਰੋਂ ਮਸ਼ੀਨ ਤਾਰੋ ਪਹਿਲਾਂ। ਲਈਆਂ ਸੀ ਕੱਲ, ਸੇਬ ਵੀ ਪਏ ਆ। ਆਪਾਂ ਸੋਚਿਆ ਕਿ ਚੱਲ ਆਪਾਂ ਮਸੰਮੀਆਂ ਦਾ ਜੂਸ ਪੀਂਦੇ ਆ, ਕਿਉਂਕਿ ਬਾਜ਼ਾਰ ਜਾ ਕੇ ਆਈ ਤੀ, ਗਰਮੀ ਬਹੁਤ ਆ, ਧੁੱਪ ਪੈ ਰਹੀ ਹੈ ਬਾਹਰ।
ਧੋਤੇ ਜਾ ਰਹੀ ਹੈ ਬਈ ਮਸ਼ੀਨ।
ਮਸ਼ੀਨ।
ਸਾਡੇ ਕੋਲ ਹੈ ਬਿਜਲੀ ਵਾਲੀ ਮਸ਼ੀਨ, ਦੇਸੀ ਮਸ਼ੀਨ ਹੈ। ਬਿਜਲੀ ਵਾਲੀ ਮਸ਼ੀਨ ਵੀ ਹੈਗੀ ਆ, ਪਰ ਉਹਨਾਂ ਨਾਲ ਵਧੀਆ ਨਹੀਂ ਬਣਦਾ, ਇਹਨਾਂ ਨਾਲ ਬਹੁਤ ਵਧੀਆ ਜੂਸ ਬਣਦਾ।
ਇਹਦੇ ਵਿੱਚ ਬੀ ਨਹੀਂ ਆਉਂਦੇ। ਬੀ ਨਹੀਂ ਆਉਂਦੇ ਇਹਦੇ ਵਿੱਚ, ਮੇਨ ਗੱਲ
ਇਹਦੇ ਬੀ ਨਹੀਂ ਆਉਂਦੇ। ਤੇ ਇਹਦੇ ਨਾਲ ਬਣਾਵਾਂਗੇ ਜੂਸ, ਤੁਹਾਨੂੰ ਦਿਖਾਵਾਂਗੇ, ਬਹੁਤ ਵਧੀਆ ਜੂਸ ਨਿਕਲਦਾ ਵਾ। ਥੋੜਾ ਆਮ ਹੀ ਘਰਾਂ 'ਚ ਹੋਣਗੇ, ਸਸਤੀ ਹੈ ਨਾਲੇ, ਊਂ ਵੀ ਸਸਤੀ ਬਹੁਤ ਹੈ ਇਹ। ਕੀ ਛਿੱਲਣਾ? ਅੱਛਾ, ਮੈਂ ਤੈਨੂੰ ਵੀ ਛਿੱਲ ਦਿੰਦਾ, ਤਾਂ ਕੋਈ ਗੱਲ ਨਹੀਂ। ਲਓ ਜੀ, ਹੁਣ ਸਾਰਾ ਮਸੰਮੀਆਂ ਛਿੱਲਤੀਆਂ ਅਸੀਂ, ਫਾੜੀਆਂ ਕਰ ਰਹੇ ਹਾਂ ਉਹਨਾਂ ਦੀਆਂ। ਉਹ ਮਸ਼ੀਨ ਧੋ ਕੇ ਰੱਖੀ ਪਈ ਆ, ਉਹ ਪਈ ਆ। ਜੂਸ ਕੱਢਣ ਲੱਗੇ ਆ। ਆਹ ਪਈ ਆ ਬਈ ਆਪਣੀ ਮਸ਼ੀਨ, ਇਹਨਾਂ ਕੱਢਾਂਗੇ ਆਪਾਂ ਹੁਣ ਜੂਸ। ਆਹ ਬੜੀ ਬਣਾਈ ਵਾਲੀ ਅਸੈਂਬਲ ਕਰ ਰਹੇ ਹਾਂ ਜੀ ਹੁਣ ਇਹਨੂੰ ਅਸੀਂ। ਲਓ ਜੀ, ਕੱਢਣ ਲੱਗੇ ਜੀ ਜੂਸ। ਥੋੜ੍ਹੇ ਥੋੜ੍ਹੇ ਪਾਈਏ ਨਾ। ਇਹਨੂੰ ਹੱਥ ਲਾਇਆ ਨਹੀਂ ਹੁਣ।
ਲੌਕ ਲਾ ਦਿਓ ਨੀਚੇ ਦਾ। ਚਲੋ।
ਨਹੀਂ ਲੱਗਣੀ।
ਐਵੇਂ ਨਹੀਂ ਲੱਗੇਗਾ, ਦੂਜੇ ਲੋਟ ਲੱਗੇਗਾ।
ਗਿੱਲਾ।
ਜੂਸ, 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 ਮੌਸਮੀ ਕਾ ਜੂਸ।
ਇਹ ਮੁੜ ਕੇ ਬੰਦ ਹੋ ਜਾਣਾ ਸਾਰਾ ਥੱਲੇ।
ਇਹ ਸਿਸਟਮ ਵਧੀਆ, ਸਭ ਤੋਂ ਵਧੀਆ ਇਹ।
ਨਾਲੇ ਜੂਸ ਨਿਕਲ ਆਉਂਦਾ ਨਾ ਇਹਨਾਂ ਚੰਗੀ ਤਰ੍ਹਾਂ।
ਇਹ ਚੋਂ ਵਧੀਆ ਜੂਸ ਨਿਕਲ ਜਾਂਦਾ, ਨਾਲੇ ਪੁਣਨ ਦੀ ਵੀ ਨਹੀਂ ਲੋੜ ਪੈਂਦੀ।
ਉਹ ਚ ਨਾ ਉਹ ਖਰਾਬ ਬਾਹਲਾ ਕਰਦੀ ਆ। ਇਹ ਚੰਗੀ ਤਰ੍ਹਾਂ ਕੱਢ ਦਿੰਦੀ ਆ ਜੂਸ, ਨਾਲੇ ਜਲੂਸ।
ਜੂਸ ਵੀ ਤੇ ਜਲੂਸ ਵੀ।
ਜੂਸ ਇਹਦਾ ਕੱਢ ਦਿੰਦੀ ਆ, ਆਹ ਫੋਲਕ ਜਿਹੇ ਦਾ, ਤੇ ਜੂਸ ਇੱਧਰ ਕੱਢ ਦਿੰਦੀ ਆ।
ਨਿਕਲ ਗਿਆ ਇੱਕ ਗਲਾਸ ਜੂਸ ਦਾ।
ਇੱਕ ਗਲਾਸ ਦਾ ਭਰ ਪਿਓਰ ਆ ਨਾਲੇ ਇਹਦਾ, ਪੂਰਾ ਗਾੜ੍ਹਾ ਗਾੜ੍ਹਾ ਪਿਆ।
ਗੜਵੀ ਚ ਪਾ ਲਓ। ਚਲੋ, ਹੁਣ ਹੋਰ ਦੇਖਦੇ ਆ ਕਿੰਨਾ ਕੁ ਨਿਕਲ ਜੂਗਾ। ਅੱਧਾ ਗਲਾਸ ਤਾਂ ਨਿਕਲ ਹੀ ਪੈਣਾ, ਹਨਾ?
ਨਹੀਂ, ਅੱਧਾ ਨਿਕਲਦਾ ਹੁਣ।
ਨਿਕਲਣਾ ਨਹੀਂ?
ਥੋੜ੍ਹੀਆਂ ਰਹਿ ਗਈਆਂ ਨਾ ਫਾੜੀਆਂ।
ਦੋ ਹੀ ਰਹਿ ਗਈਆਂ। ਲਓ।
ਚੱਲ, ਤੁਹਾਡੇ ਜੋਗਾ ਨਿਕਲਿਆ ਬਹੁਤ ਆ।
ਤੁਸੀਂ ਤਾਂ ਪੀਣਾ ਨਹੀਂ, ਮੈਂ ਕੱਲੀ ਨੇ ਹੀ ਪੀਣਾ। ਬਹੁਤ ਆ, ਇੱਕ ਗਲਾਸ ਮੁੱਕਦਾ ਨਹੀਂ ਹੈਗਾ।
ਜੇ ਨਾ ਪੀਏ ਤਾਂ। ਲਓ ਜੀ, ਨਿਕਲ ਗਿਆ ਜੂਸ। ਹਾਂ, ਇੰਨਾ ਨਿਕਲਿਆ। ਇਹ ਪਿਓਰ ਜੂਸ ਹੈ, ਇਹਨੂੰ ਪਿਓਰ ਕਹਿੰਦੇ ਆ ਜੂਸ।
ਤੇ ਵਿੱਚ ਖੰਡ ਪਾ ਲਓ, ਖੰਡ ਪੀਸੀ ਹੋਈ ਆ।
ਐਂ ਗਾੜ੍ਹਾ ਗਾੜ੍ਹਾ ਪਿਆ। ਇਹ ਕੀ ਆ?
ਖੰਡ।
ਅੱਛਾ, ਗ੍ਰਾਈਂਡ ਕੀਤੀ ਵੀ ਆ। ਥੋੜ੍ਹਾ ਪਾਇਓ ਖੰਡ ਬਸ, ਜ਼ਿਆਦਾ ਨਾ ਪਾਇਓ।
ਬਸ, ਜ਼ਿਆਦਾ ਮਿੱਠਾ ਪੀਤਾ ਨਹੀਂ।
ਲਓ ਜੀ, ਬਰਫ਼ ਪਾਤੀ, ਨਮਕ ਪਾਤਾ ਵਾ, ਖੰਡ ਪਾਤੀ ਆ। ਇਹਨੂੰ ਥੋੜ੍ਹਾ ਜਿਹਾ ਆਪਾਂ ਹੁਣ ਰਲਾ ਦਿੰਦੇ ਹਾਂ, ਥੋੜ੍ਹਾ ਜਿਹਾ ਪਤਲਾ ਹੋ ਜਾਊ, ਬਾਹਲਾ ਗਾੜ੍ਹਾ।
ਥੋੜ੍ਹਾ ਜਿਹਾ ਪਤਲਾ ਹੋ ਜਾਊਗਾ, ਜ਼ਿਆਦਾ ਨਹੀਂ ਕਰਨਾ ਪਤਲਾ, ਠੰਡਾ ਹੋ ਜਾਊ ਥੋੜ੍ਹਾ ਜਿਹਾ।
ਜੂਸ ਆਪਾਂ ਕੱਢ ਲਿਆ, ਹੁਣ ਪੀ ਰਹੇ ਹਾਂ ਆਪਾਂ ਜੂਸ, ਠੰਡਾ ਠੰਡਾ ਜੂਸ ਮਸੰਮੀ ਦਾ, ਟੇਸਟੀ ਆ। ਆ ਜਾਓ ਸਾਰੇ ਜਣੇ ਜੂਸ ਪੀ ਲਓ। ਲੋ ਜੀ, ਸਿਸਟਰ ਤੇ ਉਹਨਾਂ ਦੇ ਮੰਮੀ ਆ ਗਏ ਨੇ, ਹੁਣ ਆਪਾਂ ਚੱਲੇ ਉਹਨਾਂ ਨੂੰ ਬੱਸ ਸਟੈਂਡ ਤੋਂ ਲੈਣ ਲਈ। ਟਾਈਮ ਕਿੰਨਾ ਹੋ ਗਿਆ? 3:30। ਮਿਲਾਉਂਦੇ ਹਾਂ ਤੁਹਾਨੂੰ ਆਪਾਂ। ਧੁੱਪ ਬਹੁਤ ਪੈ ਰਹੀ ਆ ਹਨਾ। ਮੌਸਮ ਸਵੇਰੇ ਠੰਡਾ ਸੀਗਾ, ਹੁਣ ਤਾਂ ਬਿਲਕੁਲ ਹੀ ਉਹ ਹੋਇਆ ਪਿਆ। ਲੋ ਜੀ, ਮਾਸੀ ਤੇ ਸਿਸਟਰ ਨੂੰ ਆਪਾਂ ਲੈ ਆਤਾ, ਮਿਲਾਉਂਦੇ ਹਾਂ ਤੁਹਾਨੂੰ ਆਪਾਂ ਉਹਨਾਂ ਨਾਲ। ਪਹਿਲਾਂ ਆਪਾਂ ਦੇ ਦਈਏ ਉਹਨਾਂ ਨੂੰ ਪਾਣੀ, ਮਿਲਦੇ ਆ ਤੁਹਾਨੂੰ ਬਾਅਦ ਵਿੱਚ।
ਲਓ ਜੀ, ਮੈਡਮ ਜੀ ਚੱਲੇ ਨੇ ਉਹਨਾਂ ਨੂੰ ਕੋਲਡ ਸੌਫਟ ਡਰਿੰਕ ਬਣਾਉਣ। ਚਲੋ ਜਾਓ ਤੁਸੀਂ ਫਿਰ, ਕੋਈ ਨਹੀਂ, ਮੈਂ ਜਾ ਆਵਾਂ ਬਾਜ਼ਾਰ ਹੈ।
ਠੀਕ ਹੈ, ਤੁਸੀਂ ਜਾਓ।
ਠੀਕ ਆ, ਲੈ ਖੋਲਾਂ ਮੈਂ ਦਰਵਾਜ਼ਾ।
ਵੀ ਚਾਹ, ਮਹਿਮਾਨ ਆਏ ਨੇ ਘਰੇ, ਚਾਹ ਦੇਣ ਲੱਗਿਆ ਉਹਨੂੰ ਹੁਣ। ਬਰਫੀ ਬੁਰਫੀ ਸਾਰਾ ਕੁਛ ਸਮਾਨ ਪਿਆ ਆ। ਇਹ ਕੀ ਆ, ਘਿਓਰ?
ਇਹ ਘਿਓਰ ਹੈ, ਇਹ ਬਰਫੀ ਹੈ, ਇਹ ਪਿੱਠ ਦੀ ਮਠਾਈ ਆ।
ਆਹ ਪਕੌੜੇ ਤੇ
ਤੇ ਇੱਧਰ ਪਕੌੜੇ ਪਏ ਆ ਗਰਮ ਗਰਮ।
ਆ ਚਾਹ ਵਾ ਹੈ। ਠੀਕ।
ਨਹੀਂ ਹੈ ਨਾ।
ਨਹੀਂ
ਲੋ ਜੀ, ਆ ਗਏ ਸਾਡੇ ਮਾਸੀ ਜੀ ਤੇ ਸਿਸਟਰ, ਚਾਹ ਪੀਣ ਲੱਗੇ ਨੇ ਸਾਰੇ ਜਣੇ।
ਨਾ, ਹਾਂ ਠੀਕ ਆ।
ਉਧਰ ਕੋਕੋ ਬੈਠਾ ਮੰਜੇ ਨੀਚੇ, ਇੱਧਰ ਬੀਬੀ ਬੈਠੀ ਆ।
ਬੇਬੇ ਲਈ ਬਣਾ ਦੇ। ਵਧੀਆ ਦੇ ਦੇ।
ਜੀਜਾ ਜੀ ਨੂੰ ਫੋਨ ਲਾਉਣ ਲੱਗੇ ਹੋ, ਚੱਕਿਆ ਨਹੀਂ? ਅੱਛਾ।
ਲਓ ਜੀ, ਚੂੜੀਆਂ ਚੜਾ ਰਹੀ ਹੈ ਮੈਡਮ, ਚਾਹ ਚੂਹ ਪੀ ਲਈ ਆ ਅਸੀਂ। ਦੇਖੋ, ਆਪ ਹੀ ਚੜਾਉਣੀ ਲੱਗੀ ਪਈ ਆ।
ਹੋਰ ਚੂੜੀਆਂ ਲਿਆਂਦੀਆਂ ਸੀ, ਮੰਮੀ ਕਹਿੰਦੇ ਚੂੜੀਆਂ ਪਾ ਲਾ।
ਪਾ ਲਓ ਪਾ ਲਓ ਭਾਈ।
ਮੈਂ ਕਿਹਾ ਚਲ ਖਾ ਲੈਂਦੇ ਹਾਂ।
ਚਲੋ ਇਹ ਚੂੜੀਆਂ ਚੜਾਉਂਦੀ ਆ ਜੀ, ਬਾਅਦ ਚ ਮਿਲਦੇ ਆ ਫਿਰ ਆਪਾਂ। ਠੀਕ ਆ, ਵਧੀਆ ਲੱਗਦੀਆਂ।
ਵਧੀਆ
ਹਾਂ
ਲੱਗਿਆ। ਹੁਣ ਆਪਾਂ ਰੋਟੀ।
ਹਾਂ ਹਾਂ। ਅੱਛਾ ਕਹਿੰਦੀ
ਮੰਮੀ ਪਾਣੀ ਭਰ ਰਹੀ ਆ, ਮੰਮੀ ਸੇਵਾ ਕਰ ਰਹੀ ਆ, ਮਾਸੀ ਜੀ ਬੈਠੇ ਨੇ।
ਨਿਗਾਹ ਦੇ ਮਾਰ, ਮੈਂ ਬੈਠਾ।
ਇਹ ਕੋਕੋ ਕਿੱਥੇ ਅੱਜ ਆਪਣਾ? ਕੋਕੋ ਨਹੀਂ ਦਿਖ ਰਿਹਾ।
ਉਹ ਤਾਂ ਖਤਮ ਹੋ ਗਿਆ।
ਕੋਕੋ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕੱਲ੍ਹ ਵਾਲਾ ਬਲੌਗ ਆਪਾਂ ਅੱਜ ਕੰਟੀਨਿਊ ਕਰਨ ਲੱਗੇ ਹਾਂ, ਕਿਉਂਕਿ ਰਾਤ ਆਪਾਂ ਥੱਕ ਗਏ ਸੀਗੇ, ਸਿਸਟਰ ਉਰੀ ਆਏ ਹੋਏ ਸੀ, ਉਹ ਵੀ ਥੱਕ ਗਏ ਸੀ, ਇਸ ਲਈ ਸੋ ਗਏ ਸੀਗੇ ਸਾਰੇ ਜਣੇ, ਤਾਂ ਕਰਕੇ ਆਪਾਂ ਬਲੌਗ ਨਹੀਂ ਬਣਾਇਆ। ਤਾਂ ਅੱਜ ਕੱਲ੍ਹ ਵਾਲਾ ਬਲੌਗ ਆਪਾਂ ਅੱਜ ਕੰਟੀਨਿਊ ਕਰਨ ਲੱਗੇ। ਅੱਜ ਆਪਾਂ ਬਣਾਉਣ ਲੱਗੇ ਆਲੂ ਦੇ ਪਰੌਂਠੇ। ਆਲੂ ਕੱਦੂਕਸ ਕਰ ਰਹੇ ਹਾਂ, ਫਿਰ ਇਹਦੇ ਵਿੱਚ ਗੰਢਾਂ ਜਿਹੀਆਂ ਨਹੀਂ ਪੈਂਦੀਆਂ ਹੈਗੀਆਂ। ਪਿਆਜ਼ ਵੀ ਕੱਟ ਲਏ, ਇੱਧਰ ਆਲੂ ਕੱਟ ਉਹ ਕਰ ਰਹੀ ਹਾਂ ਕੱਦੂਕਸ। ਆਟਾ ਗੁੰਨਿਆ ਪਿਆ, ਚਾਹ ਇਹ ਬਣੀ ਪਈ ਹੈ, ਖਾਣੇ ਲਈ ਤਿਆਰ ਹੈ।
ਲਓ ਜੀ, ਆਲੂ ਵਾਲੇ ਪਰੌਂਠੇ ਬਣ ਰਹੇ ਨੇ ਅੱਜ, ਸਾਰਿਆਂ ਨੂੰ ਖਵਾਏ ਜਾ ਰਹੇ ਨੇ ਆਲੂ ਵਾਲੇ ਪਰੌਂਠੇ।
ਬਾਹਰ ਮੌਸਮ ਵੀ ਠੰਡਾ ਹੋਇਆ ਪਿਆ।
ਪਰੌਂਠੇ ਚਾਹ, ਆਲੂ ਵਾਲਾ ਪਰੌਂਠਾ ਆ ਬਣਿਆ ਪਿਆ ਵਾ। ਇੱਧਰ ਬਾਈ ਇੱਕ ਆਹ ਧੋ ਰਿਹਾ ਭਾਂਡੇ, ਉਹ ਪਰੌਂਠੇ ਖਾ ਰਹੇ ਨੇ ਬੈਠੇ।
ਅੱਛਾ ਸਾ ਬਣਾ ਕੇ।
ਆ ਘਿਓ ਹੈ।
ਲੋ ਜੀ, ਰੋਟੀ ਅਸੀਂ ਲਈ ਆ ਖਾ, ਖਾ ਪੀ ਲਿਆ, ਹੁਣ ਇੱਧਰ ਜਾਣ ਦੀਆਂ ਤਿਆਰੀਆਂ ਨੇ। ਕੀ ਕਰ ਰਹੀ ਹੈ? ਰਿਮੂਵਰ। ਨੇਲ ਪੇਂਟ ਤਾਰ ਰਹੀ ਆ ਆਪਣੀ। ਚੋਰੀ ਕਰ ਰਹੀ ਆ ਮੇਰੀ ਕਿੱਟ ਦੀ, ਮੇਰੀ ਕਿੱਟ ਦੀ ਚੋਰੀ ਕਰ ਰਹੀ ਆ। ਮੈਂ ਬਾਜ਼ਾਰ ਗਈ ਸੀ ਤੇ ਆਪ ਮਗਰੋਂ ਖੋਲੀ ਬੈਠੀ ਆ।
ਹੋਰ ਹੋਰ।
ਲੋ ਜੀ, ਇੱਧਰ ਆਪਾਂ ਸਮਾਨ ਪੈਕ ਕਰਤਾ, ਇਹਦੇ ਵਿੱਚ ਕੱਪੜੇ ਪਾਤੇ ਆ, ਬਾਕੀ ਆ ਖਾਣ ਪੀਣ ਦਾ ਸਮਾਨ ਆ, ਜੋ ਵੀ ਦੇਣਾ ਸੀ ਦੇਤਾ। ਇੱਧਰ ਇਹਨਾਂ ਦਾ ਮੈਂ ਕੱਲ੍ਹ ਨਾਮ ਲਿਖਿਆ ਸੀ, ਮਹਿਕ, ਮਨਦੀਪ
ਤੇ ਬਾਬੂ।
ਬਾਬੂ ਹਮਾਰਾ ਆਨੇ ਵਾਲਾ। ਇੱਧਰ ਮਾਸੀ ਜੀ ਤਿਆਰ ਹੋਏ ਬੈਠੇ ਨੇ, ਜਾਣ ਦੀਆਂ ਤਿਆਰੀਆਂ 'ਚ ਨੇ।
ਥੋੜਾ ਸੌਂ ਵੀ ਗਿਆ।
ਰਸੋਈ ਆਪਾਂ ਸਾਰੀ ਸਾਫ਼ ਕਰਤੀ ਆ।
ਮੈਂ ਚਾਹ ਰੱਖੀ, ਪਤਾ ਹੀ ਲੱਗਿਆ।
ਇਹ ਕੱਪੜੇ ਕੱਲ੍ਹ ਮਾਸੀ ਜੀ ਲੈ ਕੇ ਆਏ ਸੀ, ਇੱਕ ਬ੍ਰਦਰ ਦੀ ਆ, ਇੱਕ ਮੇਰੇ ਹਸਬੈਂਡ ਦੀ, ਤੇ ਇਹ ਮੇਰਾ ਸੂਟ, ਘੈਂਟ ਸੂਟ। ਆਪਾਂ ਮਾਸੀ ਜੀ ਹੋਰਾਂ ਨੂੰ ਛੱਡਣ ਜਾ ਰਹੇ ਨੇ ਭਾਈ ਹੁਣ ਇਹ ਦੋਨੇ ਜਣੀਆਂ। ਬਾਏ। ਬੀਬੀ ਫੋਨ ਇਕੱਠੇ ਕਰੀ ਜਾ ਰਹੀ ਆ। ਚੱਲ ਮੰਮੀ, ਲਾ ਦੇ ਗੇਟ। ਚਲੋ ਜੀ। ਹੋਰ ਮੰਮੀ, ਦਵਾਈ ਲੈ ਆਵਾਂਗੇ ਅਸੀਂ ਆਉਂਦੇ ਹੋਏ।
ਗੌਰ ਨਾਲ ਰਿਹਾ ਕਰੋ, ਹੈਂ?
ਪੁਰਾਣੇ ਜ਼ਮਾਨੇ ਵਾਂਗੂ ਮਿਲਦੀਆਂ ਨੇ ਦੋਨੇ ਜਣੀਆਂ। ਲੈ। ਲੋ ਜੀ, ਚੱਲੇ ਹੁਣ ਆਪਾਂ ਬੱਸ ਸਟੈਂਡ ਛੱਡਣ ਮਾਸੀ ਜੀ ਹੋਰਾਂ ਨੂੰ। ਬੈਠੇ ਨੇ ਪਿੱਛੇ, ਮੰਮੀ ਵੀ ਜਾ ਰਹੀ ਹੈ ਨਾਲ, ਕਹਿੰਦੀ ਮੇਰਾ ਜੀ ਨਹੀਂ ਲੱਗ ਰਿਹਾ ਇੱਥੇ। ਮੈਂ ਚੱਲ ਚਾਰ ਕੁ ਦਿਨ ਲਾ ਆਵਾਂ। ਮੈਂ ਕਿਹਾ ਮੰਮੀ ਵੀ ਚੱਲੀ ਹੈ ਨਾਲ, ਕਹਿੰਦੀ ਮੈਂ ਚਾਰ ਕੁ ਦਿਨ ਲਾ ਆਵਾਂ, ਮੇਰਾ ਜੀ ਨਹੀਂ ਲੱਗਦਾ।
ਲੈ ਕੇ ਚੱਲੇ ਆ ਮੰਮੀ ਨੂੰ ਵੀ।
ਹੋਰ ਭੀੜ ਹੋਈ ਪਈ ਆ, ਔਖਾ ਹੋ ਜਾਂਦਾ ਬਾਜ਼ਾਰ 'ਚ। ਪਹੁੰਚ ਗਏ ਆਪਾਂ ਬੱਸ ਸਟੈਂਡ।
ਨਿਕਲਦੀਆਂ ਨੇ।
ਬੱਸਾਂ ਹੀ ਬੱਸਾਂ। ਇਹ ਵਾਲੀ ਹੈ।
ਇੱਥੇ ਜੀ ਖੜਾ ਲਾ ਮਨਦੀਪ, ਹਾਂ, ਖੁੱਲ੍ਹੀ ਜਗ੍ਹਾ ਜੀ ਖੜਾ ਲਾ।
ਆ ਵੀ ਪਟਿਆਲਾ ਚੱਲੀ ਆ।
ਲੋ ਜੀ, ਸਿਸਟਰ ਹੋਰਾਂ ਨੂੰ ਆਪਾਂ ਬੱਸ ਸਟੈਂਡ ਛੱਡ ਆਏ ਸੀਗੇ, ਬੱਸ ਉਹਨਾਂ ਨੂੰ ਮਿਲ ਗਈ ਸੀਗੀ, ਉਹ ਚੱਲ ਗਏ ਨੇ ਹੁਣ। ਤੇ ਟਾਈਮ ਵੀ ਬਹੁਤ ਹੋ ਗਿਆ, 1 ਵੱਜ ਗਿਆ, ਤਾਂ ਹੁਣ ਆਪਾਂ ਕਰ ਲਈਏ ਰੈਸਟ। ਇਸ ਵਲੋਗ ਨੂੰ ਹੁਣ ਇੱਥੇ ਕਰਦੇ ਹਾਂ। ਜੇਕਰ ਵਧੀਆ ਲੱਗਿਆ, ਸਾਰੇ ਜਣੇ ਲਾਈਕ, ਸ਼ੇਅਰ, ਕਮੈਂਟ ਵਿੱਚ ਜ਼ਰੂਰ ਦੱਸ ਦਿਆ ਕਰੋ ਕਿ ਕਿੱਦਾਂ ਲੱਗਿਆ। ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਸਾਰਿਆਂ ਨੂੰ ਟੇਕ ਕੇਅਰ, ਬਾਏ ਬਾਏ। ਮਿਲਾਂਗੇ ਹੁਣ ਆਪਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਬਾਏ।